ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਆਪਣੀ ਵੀਡੀਓ ਹੈਗੀ ਆ ਪਸ਼ੂ ਦੇ ਨਾ ਬੋਲਣ ਬਾਰੇ। ਜਿਹੜੇ ਪਸ਼ੂ ਨਹੀਂ ਬੋਲਦੇਗੇ, ਉਹਨਾਂ ਦਾ ਕੀ ਕਾਰਨ ਆ, ਕੀ ਕੁਛ ਆਪਾਂ ਦੇਣਾ ਵਾ, ਕੀ ਕੁਛ ਫਾਰਮਰ ਆਪਦੇ ਲੈਵਲ 'ਤੇ ਕਰ ਸਕਦਾ ਵਾ, ਕੀ ਕੁਛ ਡਾਕਟਰ ਨੇ ਕਰਨਾ ਹੁੰਦਾ ਵਾ। ਹੁਣ ਇਹ ਗਾਵਾਂ ਅਤੇ ਮੱਝਾਂ ਦੇ ਵਿੱਚ ਪ੍ਰੋਬਲਮ ਕਾਫੀ ਜ਼ਿਆਦਾ ਆ ਰਹੀ ਹੈ। ਇਹਦੇ ਬਾਰੇ ਆਪਾਂ ਤੁਹਾਨੂੰ ਇੱਕ ਵੱਡੀ ਵੀਡੀਓ ਵੀ ਚੈਨਲ 'ਤੇ ਪਾਈ ਹੋਈ ਆ, ਤੁਸੀਂ ਉਹ ਵੀਡੀਓ ਦੇਖੋ, ਤੁਹਾਨੂੰ ਬਹੁਤ ਕੁਛ ਪਤਾ ਲੱਗੂਗਾ। ਇਹ ਮੱਝ ਦੀ ਕੰਡੀਸ਼ਨ ਕੀ ਆ? ਇਹ ਮੱਝ ਨੂੰ ਸੂਈ ਨੂੰ 4 ਮਹੀਨੇ ਹੋ ਗਏ ਆ ਅਤੇ ਹਜੇ ਤੱਕ ਇਹ ਹੀਟ ਵਿੱਚ ਨਹੀਂ ਆਈਗੀ। ਫਾਰਮਰ ਨੇ ਕਾਫੀ ਓੜ ਪੋੜ ਕੀਤੇ ਆ, ਕਾਫੀ ਕੁਛ ਪਾਇਆ ਵਾ ਅਤੇ ਫਿਰ ਵੀ ਮੱਝ ਬੋਲੀ ਨਹੀਂ ਗੀ। ਅਤੇ ਫਾਰਮਰ ਨੇ ਮੈਨੂੰ ਬੁਲਾਇਆ ਸੀਗਾ 15 ਕੁ ਦਿਨ ਪਹਿਲਾਂ ਅਤੇ ਆਪਾਂ ਇਹਦਾ ਟਰੀਟਮੈਂਟ ਕੀਤਾ ਵਾ। ਆ ਮਿਨਰਲ ਮਿਕਸਚਰ ਆ, ਇਹ ਮਿਨਰਲ ਮਿਕਸਚਰ 3 ਕਿੱਲੋ ਦੇ ਲਗਭਗ ਪਾ ਚੁੱਕੇ ਆ 100 ਗ੍ਰਾਮ ਡੇਲੀ ਡੋਜ਼ ਦੇ ਨਾਲ। ਇੱਕ ਡਿਵਰਮਿੰਗ ਦੀ ਗੋਲੀ ਵੀ ਦਿੱਤੀ ਹੈ, ਹੈਵੀ ਮੈਕ OX। ਪਹਿਲਾਂ ਉਹ ਗੋਲੀ ਦਿੱਤੀ, ਇਸ ਤੋਂ ਬਾਅਦ ਇਹ ਪਾਊਡਰ 100-100 ਗ੍ਰਾਮ ਦਿੰਦੇ ਰਹੇ ਆ ਅਤੇ ਮੱਝ ਹਜੇ ਤੱਕ ਨਹੀਂ ਬੋਲੀ ਗੀ। ਜਿਵੇਂ ਕਿ ਆਪਾਂ ਆਪਦੀ ਵੀਡੀਓ ਵਿੱਚ ਪਾਇਆ ਸੀਗਾ ਕਿ ਕਾਰਨ ਹੁੰਦਾ ਲਿਊਟਲ ਸਿਸਟ। ਜਦੋਂ ਆਪਾਂ ਡਿਵਰਮਿੰਗ ਵੀ ਕਰ ਦਿੰਦੇ ਆ, ਮਿਨਰਲ ਮਿਕਸਚਰ ਵੀ ਪਾ ਦਿੰਦੇ ਆ, ਫਿਰ ਵੀ ਪਸ਼ੂ ਨਹੀਂ ਬੋਲਦਾ, ਤਾਂ ਕਾਰਨ ਹੁੰਦਾ ਲਿਊਟਲ ਸਿਸਟ। ਤੋ ਅੱਜ ਆਪਾਂ ਲਿਊਟਲ ਸਿਸਟ ਦਾ ਟਰੀਟਮੈਂਟ ਕਰਨ ਲਈ ਆਏ ਆ। ਉਹਦੇ ਲਈ ਆਪਾਂ ਇਹ ਟੀਕਾ ਚੂਜ਼ ਕੀਤਾ ਵਾ। ਇਹ ਟੀਕਾ 'ਚ 2 ml ਆਪਾਂ ਲਗਾ ਦੇਣਾ ਵਾ ਅਤੇ 3 ਤੋਂ 5 ਦਿਨ ਦੇ ਵਿੱਚ ਵਿੱਚ ਇਹ ਮੱਝ ਨੇ ਬੋਲ ਪੈਣਾ ਵਾ। ਅਤੇ ਇਹ ਟੀਕਾ IM ਲੱਗਣਾ ਵਾ, ਡੂੰਘਾ ਕਰਕੇ 2 ml, ਵਿੱਚ ਹੀ ਸਿਰਿੰਜ ਆ ਅਤੇ ਵਿੱਚ ਹੀ ਸੂਈ ਆ। ਧੰਨਵਾਦ ਜੀ। ਆਪਾਂ ਇੱਥੇ ਹੁਣ 2 ml ਦਾ ਟੀਕਾ ਭਰ ਲਿਆ ਵਾ, ਮੱਝ ਨੂੰ ਕਾਬੂ ਕੀਤਾ, ਦੋ ਬੰਦੇ ਆਪਾਂ ਨਾਲ ਲਾਏ ਆ। ਆ ਟੀਕਾ ਲੈ ਕੇ ਆਪਾਂ ਡੂੰਘਾ ਕਰਕੇ ਲਾ ਦੇਣਾ ਵਾ, ਜਿਸ ਤਰ੍ਹਾਂ ਇਹ ਲਾਇਆ।